ਦੋਸਤੋ, ਇਸ ਢਾਬੇ ਦੀ ਇੱਟ ਇੱਟ ਤੇ ਜਿਹੜਾ ਬਾਈ ਸਿੱਧੂ ਮੂਸੇਵਾਲੇ ਦਾ ਨਾਮ ਲਿਖਿਆ, ਤੁਸੀਂ ਜਦੋਂ ਆਉਂਗੇ ਢਾਬੇ ਤੇ ਸਾਰੇ ਪਾਸੇ ਜਿਹੜਾ ਸਿੱਧੂ ਮੂਸੇਵਾਲਾ ਹੀ ਚਮਕੂਗਾ। ਤੇ ਬਾਈ ਨੇ ਜਿਹੜਾ ਸਪੈਸ਼ਲ ਬੁੱਤ ਲਿਆ ਕੇ ਲਾਂਦਾ ਸਿੱਧੂ ਮੂਸੇਵਾਲੇ ਦਾ, ਹੱਥ ਵਿੱਚ ਗੁਲਦਸਤਾ, ਮਾਈਕ ਤੇ ਜਿਹੜੀ ਉਂਗਲ ਖੜੀ ਹੈ। ਦੋਸਤੋ, ਹਰਿਆਣੇ ਦੇ ਵਿੱਚ ਖੜੇ ਸੀ। ਰੋਡ ਹੈ ਜਿਹੜਾ ਇਹ ਇੱਕ ਪਾਸੇ ਰੋਹਤਕ ਨੂੰ ਜਾਂਦਾ ਤੇ ਦੂਜੇ ਪਾਸੇ ਜਿਹੜਾ ਨਰਵਾਣੇ ਨੂੰ, ਵਿਚਾਲੇ ਇੱਕ ਢਾਬਾ ਹੈ ਜਿੱਥੇ ਪੰਜਾਬ ਦੇ ਸਿੱਧੂ ਮੂਸੇਵਾਲੇ ਦੀਆਂ, ਦੀਪ ਸਿੱਧੂ, ਹਰਜੀਤ ਬਾਜੇਖਾਨਾ, ਸੰਦੀਪ ਨੰਗਲ ਅੰਬੀਆਂ ਦੀਆਂ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਤੇ ਆਹ ਦੇਖੋ, ਇੱਟ ਇੱਟ ਤੇ ਕਹਿ ਦਈਏ ਆਪਾਂ ਹਰੇਕ ਥਾਂ ਤੇ ਜਿਹੜਾ ਬਾਈ ਸਿੱਧੂ ਮੂਸੇਵਾਲੇ ਦੀ ਤਸਵੀਰ ਮਿਲੂ। ਇਹ ਬਿੱਟੂ ਕਿੱਟੂ ਦਾ ਬਾਈ ਦਾ ਜਿਹੜਾ ਢਾਬਾ ਹੈ, ਸਿੱਧੂ ਮੂਸੇਵਾਲੇ ਬਾਈ ਦੇ ਨਾਲ ਜਿਹੜੀਆਂ ਬਾਈ ਦੀਆਂ ਫੋਟੋਆਂ ਵੀ ਨੇ ਤੇ ਅੰਦਰੋਂ ਦਿਖਾਵਾਂਗੇ ਸਿੱਧੂ ਮੂਸੇਵਾਲੇ ਦੀਆਂ ਬਹੁਤ ਯਾਦਗਾਰੀ ਤਸਵੀਰਾਂ ਤੇ ਬਹੁਤ ਸੋਹਣੀਆਂ ਜਿਹੜੀਆਂ ਤਸਵੀਰਾਂ ਬਾਈ ਨੇ ਲਾਈਆਂ ਹੋਈਆਂ ਨੇ। ਤੇ ਬਹੁਤ ਸੋਹਣਾ ਜਿਹੜਾ ਢਾਬਾ ਹੈ, ਜੇ ਤੁਸੀਂ ਆਓ ਤਾਂ ਇੱਥੇ ਰੁਕ ਕੇ ਜ਼ਰੂਰ ਜਾਇਓ। ਸਾਹਮਣੇ ਬਾਈ ਨੇ ਜਿਹੜਾ ਪੁਰਾਣੇ ਕਲਚਰ ਨੂੰ ਦਰਸਾਉਂਦੀਆਂ ਹੈਗੀਆਂ ਬੈਲ ਗੱਡੀਆਂ ਹੈ ਨਾ ਖੜਾਈਆਂ ਹੋਈਆਂ ਨੇ, ਦੋ ਬਲਦ ਦੇ ਵਿੱਚ ਜਿਹੜਾ ਗੱਡਾ ਜੋੜਿਆ ਹੋਇਆ ਹੈਗਾ। ਤੇ ਬਿੱਟੂ ਕਿੱਟੂ ਢਾਬਾ ਹੈ ਨਾ, ਰੋਹਤਕ ਨੂੰ ਜਾਂਦੇ ਹੋਏ ਨਰਵਾਣੇ ਤੋਂ ਤੇ ਭਾਵੇਂ ਉਧਰੋਂ ਇੱਧਰ ਆਈਏ ਤੇ ਰੋਡ ਦੇ ਖੱਬੇ ਪਾਸੇ ਜਿਹੜਾ ਢਾਬਾ ਆਊਗਾ ਤੇ ਇੱਥੇ ਹਰੇਕ ਪਾਸੇ ਜਿਹੜਾ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਇੱਕ ਗੱਲ ਕਹੀ ਸੀ ਬਾਈ ਸਿੱਧੂ ਮੂਸੇਵਾਲੇ ਨੇ, ਦਿੱਤੀ ਨਹੀਂ ਜ਼ਮੀਰ ਕਿਤੇ ਮੁੱਲ ਨਾ ਕਰੋ, ਅੰਤ ਨੂੰ ਤੂੰ ਵੇਖ ਤਸਵੀਰਾਂ ਵਿਕੀਆਂ। ਹਰਿਆਣੇ ਦੇ ਵਿੱਚ ਜਦੋਂ ਵੀ ਤੁਸੀਂ ਜਾਓਗੇ ਤਾਂ ਬਹੁਤ ਸਾਰੀਆਂ ਤੁਹਾਨੂੰ ਬੱਸਾਂ ਤੇ, ਬਹੁਤ ਸਾਰੀਆਂ ਢਾਬਿਆਂ ਤੇ ਸਿਰਫ ਤੇ ਸਿਰਫ ਤੁਹਾਨੂੰ ਸਿੱਧੂ ਮੂਸੇਵਾਲਾ ਹੀ ਚਮਕੂਗਾ। ਆਹ ਦੇਖੋ, ਗੇਟ ਦੇ ਬਾਹਰ ਵੀ ਜਿਹੜੀਆਂ ਮੂਸੇਵਾਲੇ ਨੇ ਮਾਈਕ ਫੜਿਆ ਹੋਇਆ ਤੇ ਅੰਦਰ ਜਿਹੜਾ ਸਪੈਸ਼ਲ ਬੁੱਤ ਲਾਇਆ ਹੋਇਆਗਾ। ਤੁਸੀਂ ਵੇਖਿਆ ਹੋਣਾ ਸਿੱਧੂ ਬਾਈ ਦੀ ਜਿਹੜਾ ਆਪਾਂ ਕਹਿ ਦਈਏ ਯਾਦਗਾਰ ਤੇ ਵੀ ਇਸ ਤਰ੍ਹਾਂ ਦਾ ਜਿਹੜਾ ਬੁੱਤ ਲੱਗਿਆ ਹੋਇਆ ਹੈ ਨਾ, ਬਿਲਕੁਲ ਉਸੇ ਤਰ੍ਹਾਂ ਦਾ ਜਿਹੜਾ ਬੁੱਤ ਬਾਈ ਨੇ ਆਪਦੇ ਜਿਹੜਾ ਆਪਾਂ ਕਹਿ ਦਈਏ ਢਾਬੇ ਤੇ ਵੀ ਲਾਇਆ ਹੋਇਆਗਾ। ਤੇ ਸਪੈਸ਼ਲ ਹੱਥ ਦੇ ਵਿੱਚ ਜਿਹੜਾ ਗੁਲਦਸਤਾ, ਮਾਈਕ ਆ ਤੇ ਥਾਪੀ ਜਿਹੜੀ ਹਮੇਸ਼ਾ ਬਾਈ ਦੀ ਖੜੀ ਰਹੀ ਸੀ ਉਂਗਲ, ਭਾਵੇਂ ਉਹ ਸਟੇਜਾਂ ਦੀ ਗੱਲ ਕਰੀਏ, ਭਾਵੇਂ ਉਹ ਗਾਣਿਆਂ ਦੀ ਗੱਲ ਕਰੀਏ ਨਾ। ਤੇ ਇੱਧਰ ਲਿਖਿਆ ਹੋਇਆ ਲੈਜੈਂਡਸ ਨੈਵਰ ਡਾਈ। ਤੇ ਬਾਈ ਸਿੱਧੂ ਮੂਸੇਵਾਲੇ ਦੀਆਂ ਜਿੰਨੀਆਂ ਤਸਵੀਰਾਂ ਨੇ ਉਹਨਾਂ ਦੇ ਪਿਤਾ ਨਾਲ ਹੈ ਨਾ ਤੇ ਉਹਨਾਂ ਦੀਆਂ ਮਾਤਾ ਨਾਲ, ਤਾਂ ਸਾਰੀਆਂ ਬਾਈ ਨੇ ਜਿਹੜੀਆਂ ਸਾਰੇ ਪਾਸੇ ਸਾਰਾ ਢਾਬੇ ਤੇ ਹੀ ਲਾ ਰੱਖੀਆਂ ਨੇ। ਤੇ ਇੱਧਰ ਦੇਖੋ ਤੁਸੀਂ, ਸਾਰੇ ਪਾਸੇ ਬਾਈ ਸਿੱਧੂ ਮੂਸੇਵਾਲੇ ਦੀਆਂ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਦੋਸਤੋ, ਬਹੁਤ ਟਾਈਮ ਹੋ ਗਿਆ ਪਰ ਹਾਲੇ ਤੱਕ ਬਾਈ ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਮਿਲਿਆ। ਪਰ ਇਸ ਢਾਬੇ ਤੇ ਰੁਕੇ ਸੀਗੇ ਚਾਹ ਪੀਣ ਤੇ ਸੋਚਿਆ ਵੀ ਜਿਹੜੀ ਵੀਡੀਓ ਜ਼ਰੂਰ ਬਣਾਈ ਜਾਵੇ, ਕਿਉਂਕਿ ਬਾਈ ਦਾ ਪਿਆਰ ਹੈ ਜਿਹੜਾ ਨਾ ਸਿੱਧੂ ਮੂਸੇਵਾਲੇ ਨਾਲ ਇੰਨਾ ਕੁ ਜ਼ਿਆਦਾ ਆ ਵੀ ਜਿਹੜਾ ਵੀਡੀਓ ਬਣਾਉਣ ਤੋਂ ਵੀ ਰਿਹਾ ਨਹੀਂ ਗਿਆ ਹੈ ਨਾ। ਇਹੀ ਕਮਾਈ ਸੀ ਆਪਾਂ ਕਹਿ ਦਈਏ ਬਾਈ ਸਿੱਧੂ ਮੂਸੇਵਾਲੇ ਦੀ। ਦੁਨੀਆ ਦੇ ਕੋਨੇ-ਕੋਨੇ ਵਿੱਚ ਪੰਜਾਬ ਦਾ ਨਾਮ, ਆਪਦੇ ਪਿੰਡ ਦਾ, ਆਪਦੇ ਜ਼ਿਲ੍ਹੇ ਦਾ ਨਾਮ ਪਹੁੰਚਾਉਣ ਵਾਲਾ ਬਾਈ ਸਿੱਧੂ ਮੂਸੇਵਾਲਾ ਤੇ ਹੈ ਨਾ ਹਮੇਸ਼ਾ ਲਈ ਆਪਾਂ ਕਹਿੰਦੇ ਵੀ ਅਮਰ ਹੀ ਹੋ ਗਿਆ ਹੈ ਨਾ। ਤੇ ਸਾਰੇ ਲੋਕ ਇੰਨਾ ਕੁ ਜ਼ਿਆਦਾ ਜਾਣਦੇ ਆ ਸਿੱਧੂ ਮੂਸੇਵਾਲੇ ਨੂੰ। ਮੈਂ ਕਹਿੰਦਾ ਪੰਜਾਬ 'ਚ ਹਲੇ ਘੱਟ ਹੋਣਗੀਆਂ ਪਰ ਹਰਿਆਣੇ ਦੇ ਵਿੱਚ ਬਹੁਤ ਜ਼ਿਆਦਾ ਸੀ, ਲੰਘੇ ਜਾ ਰਹੇ ਸੀ। ਹਰੇਕ ਢਾਬੇ ਦੀ ਜਦੋਂ ਆਪਾਂ ਨਰਵਾਣੇ ਤੋਂ ਰੋਹਤਕ ਨੂੰ ਜਾਵਾਂਗੇ, ਹਰੇਕ ਢਾਬੇ ਦੀ ਤਕਰੀਬਨ ਬਾਈ ਸਿੱਧੂ ਮੂਸੇਵਾਲੇ ਦੀਆਂ ਜਿਹੜੀਆਂ ਤਸਵੀਰਾਂ, ਵੱਡੇ ਵੱਡੇ ਜਿਹੜੇ ਬੁੱਤ ਤੁਹਾਨੂੰ ਲੱਗੇ ਮਿਲਣਗੇ। ਤੇ ਬੈਲ ਗੱਡੀਆਂ ਬਾਈ ਨੇ ਸਪੈਸ਼ਲ ਖੜਾਈਆਂ ਹੋਈਆਂ ਨੇ। ਆਹ ਦੇਖੋ, ਪੁਰਾਣੇ ਕਲਚਰ ਨੂੰ ਦਰਸਾਉਂਦੀਆਂ ਹੈ ਨਾ। ਪਹਿਲਾਂ ਜਿਵੇਂ ਗੱਡੇ ਹੁੰਦੇ ਸੀ ਆਪਣੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਉਸੇ ਤਰ੍ਹਾਂ ਜਿਹੜਾ ਵੀ ਮਤਲਬ ਉਸ ਤਰ੍ਹਾਂ ਜਿਹੜੀਆਂ ਬਾਈ ਨੇ ਗੱਡੀਆਂ ਆ ਬੈਲ ਗੱਡੀ ਖੜਾਈ ਹੋਈ ਹੈਗੀ। ਤਾਂ ਦੋਸਤੋ, ਹਰਿਆਣਾ ਪੰਜਾਬ ਦਾ ਭਾਈਚਾਰਾ ਤੁਸੀਂ ਜਾਣਦੇ ਹੋ ਹੈ ਨਾ, ਹਮੇਸ਼ਾ ਦਿੱਲੀ ਅੰਦੋਲਨ ਦੀ ਗੱਲ ਕਰੀਏ ਜਾਂ ਕਿਤੇ ਹੋਰ ਅੰਦੋਲਨ ਦੀ ਗੱਲ ਕਰੀਏ ਤਾਂ ਹਮੇਸ਼ਾ ਜਿਹੜੇ ਆਪਾਂ ਇਕੱਠੇ ਹੋ ਕੇ ਲੜਿਆਂਗੇ ਹੈ ਨਾ।
ਕੱਲ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਜਿਹੜਾ ਜਨਮ ਦਿਨ ਸੀ ਤੇ ਬਹੁਤ ਇੱਕ ਭਾਵੁਕ ਪੋਸਟ ਵੀ ਪਾਈ ਸੀ ਕਿ ਮੈਨੂੰ ਐਤਕੀ ਮੇਰੇ ਪੁੱਤ ਨੇ ਵਿਸ਼ ਨਹੀਂ ਕਰਿਆ, ਨਹੀਂ ਸਭ ਤੋਂ ਪਹਿਲਾਂ ਜਿਹੜਾ ਉਹ ਵਿਸ਼ ਕਰਦਾ ਹੁੰਦਾ ਸੀਗਾ। ਤੇ ਆਹ ਦੇਖੋ ਦੋਸਤੋ, ਬਾਕੀ ਤੁਸੀਂ ਇੰਨੀ ਕੁ ਜ਼ਿਆਦੇ ਮਤਲਬ ਝੰਡੇ ਗੱਡ ਗਿਆ ਸਿੱਧੂ ਮੂਸੇਵਾਲਾ ਵੀ ਜਿਹੜਾ ਸੰਸਾਰ ਦੇ ਕੋਨੇ-ਕੋਨੇ ਵਿੱਚ ਜਿਹੜਾ ਨਾਮ ਹਮੇਸ਼ਾ ਹੀ ਬਾਈ ਸਿੱਧੂ ਮੂਸੇਵਾਲੇ ਦਾ ਜਿਉਂਦਾ ਰਹੂਗਾ, ਹੈਨਾ। ਤੇ ਬਾਈ ਸਿੱਧੂ ਮੂਸੇਵਾਲੇ ਦੀ ਬਹੁਤ ਸੋਹਣੀ ਜਿਹੜਾ ਬਾਈ ਨੇ ਬੁੱਤ ਲਾਇਆ ਹੋਇਆ। ਬਾਈ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ।